ਅਗਰ ਇੱਕ ਪੁਰਸ਼ ਢੰਗ ਨਾਲ ਜੀਵੇ, ਮਰਿਆਦਾ ਅਨੁਸਾਰ ਜੀਵਦਾ ਰਹੇ, ਆਪਣੇ ਆਪ ਨੂੰ ਸੰਜਮ ਦੇ ਚ ਰੱਖੇ, ਬਿਰਧ ਹੁੰਦਿਆਂ ਹੁੰਦਿਆਂ ਇਸਤਰੀ ਜੈਸਾ ਹੋ ਜਾਏਗਾ। ਉਹਦੇ ਸੁਭਾਅ ਦੇ ਚ ਹਲੇਮੀ ਆ ਜਾਏਗੀ, ਬਰਦਾਸ਼ਤ ਦਾ ਮਾਦਾ ਆ ਜਾਏਗਾ, ਸਹਿਨ ਸ਼ਕਤੀ ਆ ਜਾਏਗੀ। ਇਸਤਰੀ ਦਾ ਇਹ ਗੁਣ ਹੈ ਸੁਭਾਵਕ, ਸਹਿਨ ਸ਼ਕਤੀ ਆ ਜਾਏਗੀ, ਬਰਦਾਸ਼ਤ ਦਾ ਮਾਦਾ ਆ ਜਾਏਗਾ, ਹਲੇਮੀ ਆ ਜਾਏਗੀ, ਆਵਾਜ਼ ਦੇ ਚ ਬਾਰੀਕੀ ਆ ਜਾਏਗੀ, ਬੋਲਣ ਦੇ ਚ ਮਿਠਾਸ ਆ ਜਾਏਗਾ। ਅਗਰ ਇੱਕ ਇਸਤਰੀ ਸਹੀ ਢੰਗ ਨਾਲ ਜੀਵੀ ਹੈ, ਢੰਗ ਨਾਲ ਜੀਵੀ ਇਸਤਰੀ ਤੇ ਉਹ ਹੈ, ਬਿਰਧ ਹੁੰਦਿਆਂ ਹੁੰਦਿਆਂ ਪੁਰਸ਼ ਜੈਸੀ ਹੋ ਜਾਏਗੀ। ਇਹ ਵੀ ਮੈਂ ਅਰਜ਼ ਕਰਾਂ, ਪਕੜ ਜਕੜ ਵੱਧ ਜਾਏਗੀ, ਘਰ ਦੀ ਪਕੜ ਜਕੜ ਵੱਧ ਜਾਏਗੀ। ਨਵੀਂ ਵਿਆਹੀ ਹੋਈ ਨੂੰਹ ਆਈ ਹੈ, ਘਰ ਨੂੰ ਉਹ ਵੀ ਪਕੜਨਾ ਚਾਹੁੰਦੀ ਹੈ, ਪਰ ਬੁੱਢੀ ਸੱਸ ਵੀ ਪਕੜ ਜਕੜ ਆਪਣੀ ਵਧਾਈ ਬੈਠੀ ਹੈ, ਉਮਰ ਦੇ ਨਾਲ ਵੱਧਦੀ ਹੈ। ਝਗੜਾ ਇੱਥੋਂ ਸ਼ੁਰੂ ਹੁੰਦਾ ਹੈ, ਕਲੇਸ਼ ਇੱਥੋਂ ਸ਼ੁਰੂ ਹੁੰਦੇ ਨੇ। 99% ਘਰ ਉਜੜਦੇ ਨੇ, ਵੱਖ ਹੁੰਦੇ ਨੇ ਜਾਂ ਬਰਬਾਦ ਹੁੰਦੇ ਨੇ, ਗੁਸਤਾਖੀ ਮਾਫ ਇਸਤਰੀ ਕਰਕੇ ਹੁੰਦੇ ਨੇ। ਐਸਾ ਹੁੰਦਾ ਹੈ। ਇੱਕ ਇਸਤਰੀ ਢੰਗ ਨਾਲ ਜੀਵੀਏ, ਮਰਿਆਦਾ ਅਨੁਸਾਰ ਜੀਵੀਏ, ਬਿਰਧ ਹੁੰਦਿਆਂ ਹੁੰਦਿਆਂ ਪੁਰਸ਼ ਜੈਸੀ ਹੋ ਜਾਏਗੀ, ਪਕੜ ਵੱਧ ਜਾਏਗੀ, ਆਵਾਜ਼ ਦੇ ਵਿੱਚ ਭਾਰੀਪਣ ਵੀ ਆ ਜਾਏਗਾ, ਸਹਿਨ ਸ਼ਕਤੀ ਵੀ ਘਟ ਜਾਏਗੀ, ਐਸਾ ਹੋ ਜਾਏਗਾ। ਕਿਉਂ? ਇੱਕ ਇਸਤਰੀ ਬਿਰਧ ਹੁੰਦਿਆਂ ਹੁੰਦਿਆਂ ਪੁਰਸ਼ ਜੈਸੀ ਕਿਉਂ ਹੋ ਜਾਂਦੀ ਹੈ? ਇੱਕ ਪੁਰਸ਼ ਬਿਰਧ ਹੁੰਦਿਆਂ ਹੁੰਦਿਆਂ ਇਸਤਰੀ ਜੈਸਾ ਕਿਉਂ ਹੋ ਜਾਂਦਾ ਅਗਰ ਸਹੀ ਢੰਗ ਨਾਲ ਜੀਵਿਆ? ਪੁਰਸ਼ ਤੇ ਇਸਤਰੀ ਵਿਪਰੀਤ ਦੀ ਕਸ਼ਿਸ਼ ਦੇ ਵਿੱਚ ਜੀਵਦੇ ਨੇ। ਪੁਰਸ਼ ਦੇ ਅੰਦਰ ਪੁਰਸ਼ ਦੀ ਕਸ਼ਿਸ਼ ਨਹੀਂ ਹੈ, ਪੁਰਸ਼ ਦੇ ਅੰਦਰ ਪੁਰਸ਼ ਦੀ ਖਿੱਚ ਨਹੀਂ ਹੈ, ਇਸਤਰੀ ਦੀ ਹੈ। ਇਸਤਰੀ ਦੇ ਅੰਦਰ ਇਸਤਰੀ ਦੀ ਕਸ਼ਿਸ਼ ਨਹੀਂ ਹੈ, ਪੁਰਸ਼ ਦੀ ਹੈ, ਵਿਪਰੀਤ ਦੀ ਕਸ਼ਿਸ਼, ਕਿਉਂਕਿ ਇਸਤਰੀ ਤੇ ਉਹ ਹੈ ਹੀ, ਉਹ ਤੇ ਹੈ ਹੀ। ਇਸਤਰੀ ਇਸਤਰੀ ਰੂਪ ਦੀ ਕਸ਼ਿਸ਼ ਦੇ ਚ ਨਹੀਂ ਜੀਵਦੀ, ਪੁਰਸ਼ ਦੀ ਕਸ਼ਿਸ਼ ਦੇ ਜੀਵਦੀ ਹੈ। ਇਹ ਪੁਰਸ਼ ਪਿਤਾ ਹੋ ਸਕਦਾ ਹੈ, ਇਹ ਪੁਰਸ਼ ਪਤੀ ਹੋ ਸਕਦਾ ਹੈ, ਇਹ ਪੁਰਸ਼ ਭਰਾ ਹੋ ਸਕਦਾ ਹੈ, ਇਹ ਪੁਰਸ਼ ਪੁੱਤਰ ਹੋ ਸਕਦਾ ਹੈ, ਉਹਦੀ ਕਸ਼ਿਸ਼ ਦੇ ਜੀਵਦੀ ਹੈ। ਇੱਕ ਪੁਰਸ਼ ਇਸਤਰੀ ਦੀ ਕਸ਼ਿਸ਼ ਦੇ ਜੀਵਦਾ ਹੈ। ਇਹ ਇਸਤਰੀ ਮਾਂ ਹੋ ਸਕਦੀ ਹੈ, ਇਹ ਇਸਤਰੀ ਭੈਣ ਹੋ ਸਕਦੀ ਹੈ, ਇਹ ਇਸਤਰੀ ਪਤਨੀ ਹੋ ਸਕਦੀ ਹੈ, ਇਹ ਇਸਤਰੀ ਛੋਟੀ ਕੰਨਿਆ ਬੱਚੀ ਹੋ ਸਕਦੀ ਹੈ। ਵਿਪਰੀਤ ਦੀ ਕਸ਼ਿਸ਼, ਉਹ ਜਿਹੜੀ ਕਸ਼ਿਸ਼ ਹੈ ਉਹ ਬਿਰਧ ਹੁੰਦਿਆਂ ਹੁੰਦਿਆਂ ਪੁਰਸ਼ ਨੂੰ ਨਾਰੀ ਜੈਸਾ ਬਣਾ ਦਿੰਦੀ ਹੈ, ਬਿਰਧ ਹੁੰਦਿਆਂ ਹੋਇਆਂ ਨਾਰੀ ਨੂੰ ਪੁਰਸ਼ ਜੈਸਾ ਬਣਾ ਦਿੰਦੀ ਹੈ। ਐਸਾ ਅਸੀਂ ਦੇਖ ਵੀ ਸਕਦੇ ਹਾਂ। ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਬਾਲ ਕੰਨਿਆ ਕੋ ਜੈਸੇ ਬਾਪ ਪਿਆਰਾ। ਗੁਰੂ ਨਾਨਕ ਦੇਵ ਜੀ, ਛੋਟੀ ਜਿਹੀ ਕੰਨਿਆ ਹੈ, ਪਿਓ ਦੀ ਤਰਫ ਭੱਜਦੀ ਹੈ, ਪਿਓ ਦੇ ਪੈਰਾਂ ਨਾਲ ਲਿਪਟਦੀ ਹੈ, ਪਿਓ ਦੇ ਗਲੇ ਲੱਗਦੀ ਹੈ। ਪਰ ਛੋਟਾ ਜਿਹਾ ਮਾਸੂਮ ਲੜਕਾ ਹੈ, ਮਾਂ ਦੀ ਤਰਫ ਲੱਭਦਾ ਹੈ, ਇਹ ਮਾਂ ਦੀ ਤਰਫ ਭੱਜਦਾ ਹੈ। ਵਿਪਰੀਤ ਦੀ ਕਸ਼ਿਸ਼।
ਭਗਤ ਕਬੀਰ ਕਹਿੰਦੇ ਨੇ, ਇਸ ਤਰ੍ਹਾਂ ਦੇ ਘਰ ਤੇ ਮੈਂ ਕਈ ਵਸਾ ਚੁੱਕਿਆ, ਇਸ ਤਰ੍ਹਾਂ ਦੇ ਰਿਸ਼ਤੇ ਤੇ ਮੈਂ ਕਈ ਜੋੜੇ ਨੇ। ਭੈਣ ਦੇ ਰਿਸ਼ਤੇ, ਭਰਾ ਦੇ ਰਿਸ਼ਤੇ, ਪਤਨੀ ਦੇ ਰਿਸ਼ਤੇ, ਪਤੀ ਦੇ ਰਿਸ਼ਤੇ, ਮਾਂ ਦੇ ਰਿਸ਼ਤੇ, ਪੁੱਤ ਦੇ ਰਿਸ਼ਤੇ, ਪਿਤਾ ਦੇ ਰਿਸ਼ਤੇ ਤੇ ਇਹਦੇ ਰਿਸ਼ਤੇ ਤੇ ਬਣਾ ਚੁੱਕਿਆ ਮੈਂ। ਇਸ ਤਰ੍ਹਾਂ ਦੇ ਘਰ ਤੇ ਮੈਂ ਕਈ ਵਸਾਏ ਨੇ। ਕਈਆਂ ਨਾਲ ਰਿਸ਼ਤਾ ਜੁੜਿਆ, ਹੇ ਪ੍ਰਭੂ ਤੇਰੇ ਨਾਲ ਨਹੀਂ ਜੁੜਿਆ, ਤੇਰੇ ਨਾਲ ਨਹੀਂ ਜੁੜਿਆ। ਐਸੇ ਘਰ ਹਮ ਬਹੁਤ ਬਸਾਏ। ਹੂ ਬਹੂ ਸ਼ਮਸ ਤਬਰੇਜ਼ ਕਹਿੰਦਾ ਹੈ, ਬਾਜ਼ ਆਮਦਮ ਬਾਜ਼ ਆਮਦਮ। ਇੱਕ ਦਫਾ ਮੈਂ ਆਇਆ, ਕਈ ਦਫਾ ਆਇਆ, ਇੱਕੋ ਚਾਅ ਲੈ ਕੇ ਆਇਆ ਕਿ ਆਪਣੇ ਘਰ ਦੇ ਵਿੱਚ ਖੁਦਾ ਤੈਨੂੰ ਮਹਿਮਾਨ ਬਣਾਵਾਂ, ਤੈਨੂੰ ਲਿਆਵਾਂ। ਬਥੇਰੇ ਆਏ ਮੇਰੇ ਘਰ ਦੇ ਵਿੱਚ, ਬਥੇਰਿਆਂ ਨਾਲ ਮੈਂ ਚੱਲਿਆ, ਤੂੰ ਨਹੀਂ ਆਇਆ ਮੇਰੇ ਘਰ ਦੇ ਵਿੱਚ। ਪਰਮਾਤਮਾ ਜਦ ਹਿਰਦੇ ਦੇ ਘਰ ਦੇ ਵਿੱਚ ਪ੍ਰਗਟ ਹੁੰਦਾ ਹੈ, ਸਾਰੇ ਪਾਪ ਨਾਸ ਹੋ ਜਾਂਦੇ ਨਾ, ਸਾਰੇ ਦੁੱਖ ਨਾਸ ਹੋ ਜਾਂਦੇ ਨੇ। ਐਲਾਨੀਆ ਸਤਿਗੁਰ ਕਹਿੰਦੇ ਨੇ, ਨਸ ਵੰਜੋ ਕਿਲ ਵੰਖੋ, ਘਰੋਂ ਨਿਕਲੋ ਤੁਸੀਂ, ਐ ਪਾਪ, ਐ ਦੁੱਖ, ਐ ਮੁਸੀਬਤੋਂ ਨਿਕਲੋ, ਤੁਹਾਡੇ ਲਈ ਹੁਣ ਥਾਂ ਨਹੀਂ ਹੈ। ਨਸ ਵੰਜੋ ਕਿਲ ਵੇਖੋ, ਕਿਉਂ ਕਰਤਾ ਘਰ ਆਇਆ। ਹੁਣ ਪਰਮਾਤਮਾ ਘਰ ਦੇ ਚ ਆ ਗਿਆ, ਤੁਹਾਡਾ ਕੀ ਕੰਮ, ਨਿਕਲੋ। ਸੂਰਜ ਉਦੇ ਹੋ ਗਿਆ, ਹੁਣ ਅੰਧੇਰੇ ਦਾ ਕੀ ਕੰਮ, ਚਲੋ। ਪਰਮਾਤਮਾ ਘਰ ਦੇ ਵਿੱਚ ਪ੍ਰਗਟ ਹੋ ਗਿਆ, ਹੁਣ ਪਾਪਾਂ ਦਾ ਕੀ ਕੰਮ, ਦੁੱਖਾਂ ਦਾ ਕੀ ਕੰਮ। ਰੋਗ ਸੋਗ ਦੁੱਖ ਜਰਾ ਮਰਾ ਹਰ ਜਨੇ ਨਹੀਂ ਨਿਕਟਾਨੇ। ਨਸ ਵੰਜੋ ਕਿਲ ਵੇਖੋ, ਕਰਤਾ ਘਰ ਆਇਆ। ਹਿਰਦੇ ਦੇ ਘਰ ਦੇ ਵਿੱਚ ਕਰਤਾ ਪ੍ਰਗਟ ਹੋ ਗਿਆ। ਐ ਕਿਲ ਵੇਖੋ, ਐ ਪਾਪ ਦੁੱਖ ਤਕਲੀਫੋ ਨਸ ਜਾਓ, ਹੁਣ ਤੁਹਾਡੇ ਲਈ ਇਸ ਘਰ ਦੇ ਵਿੱਚ ਕੋਈ ਜਗ੍ਹਾ ਨਹੀਂ ਹੈ। ਠੀਕ ਹੈ, ਕਈ ਜਨਮਾਂ ਤੋਂ ਤੁਸੀਂ ਘਰ ਮੱਲਿਆ ਹੋਇਆ ਸੀ, ਕਿਉਂਕਿ ਘਰ ਵਾਲਾ ਨਹੀਂ ਸੀ, ਘਰ ਦਾ ਮਾਲਕ ਨਹੀਂ ਸੀ। ਮਾਲਕ ਆ ਗਿਆ, ਨਿਕਲੋ ਨਿਕਲੋ। ਨਸ ਵੰਜੋ ਕਿਲ ਵੇਖੋ, ਕਰਤਾ ਘਰ ਆਇਆ। ਹੁਣ ਮੈਂ ਅਰਜ਼ ਕਰਾਂ, ਇਸ ਤਰ੍ਹਾਂ ਦੀ ਅਵਸਥਾ ਕਿੰਨੇ ਕੁ ਦਿਨਾਂ 'ਚ ਪ੍ਰਾਪਤ ਹੋਵੇਗੀ? ਪੰਥ, ਜਿਹਨੂੰ ਪੰਥ ਨਾਲ, ਰਸਤੇ ਨਾਲ ਬਹੁਤਾ ਪਿਆਰ ਹੋ ਜਾਏ ਤੇ ਘਰ ਨਾਲ ਨਹੀਂ। ਕਈ ਦਫਾ ਰਸਤੇ ਨੂੰ ਘਰ ਸਮਝ ਲੈਂਦਾ ਹੈ ਤੇ ਘਰ ਨੂੰ ਭੁੱਲ ਜਾਂਦਾ ਹੈ। ਇਹ ਦੂਜਾ ਨੁਕਤਾ ਵੀ ਸੁਣ ਲੈਣਾ। ਇਹਦੇ ਬਾਰੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੋ ਕੁਝ ਕਹਿੰਦੇ ਨੇ, ਬੜੇ ਕੀਮਤੀ ਬੋਲ ਨੇ, ਸ਼ਲੋਕ 12 ਤੋਂ ਵਧੇਕ ਦੇ ਵਿੱਚ। ਤੁਹਾਨੂੰ ਸਤਸੰਗੀ ਜਾਣ ਕੇ ਮੈਂ ਬੋਲ ਆਰੰਭ ਕੀਤੇ ਨੇ, ਵਰਨਾ ਹਰ ਜਗ੍ਹਾ ਮੈਂ ਇਸ ਤਰ੍ਹਾਂ ਦੀ ਕੋਸ਼ਿਸ਼ ਨਹੀਂ ਕਰਦਾ, ਕਿਉਂਕਿ ਕਈਆਂ ਦੀ ਕੱਚੀ ਸੁਰਤ ਆਉਂਦੀ ਹੈ, ਧਰਮ ਦੀ ਵੀ ਸਮਝ ਕੋਈ ਨਹੀਂ। ਪੰਥ ਰਸਤਾ ਹੈ, ਰਸਤਾ ਘਰ ਤੱਕ ਪਹੁੰਚਣ ਵਾਸਤੇ ਹੁੰਦਾ ਹੈ, ਰਸਤਾ ਘਰ ਤੱਕ ਪਹੁੰਚਾਉਣ ਵਾਸਤੇ ਆਉਂਦਾ ਹੈ, ਰਸਤਾ ਘਰ ਨਹੀਂ ਆਉਂਦਾ। ਘਰ ਘਰ ਹੁੰਦਾ ਹੈ, ਰਸਤਾ ਰਸਤਾ ਹੁੰਦਾ ਹੈ। ਫਿਰ ਧਿਆਨ ਨਾਲ ਸੁਣ ਲੈਣਾ, ਹਿੰਦੂ ਇੱਕ ਪੰਥ ਹੈ, ਜੈਨ ਇੱਕ ਪੰਥ ਹੈ, ਬੌਧ ਇੱਕ ਪੰਥ ਹੈ, ਸਿੱਖ ਇੱਕ ਪੰਥ ਹੈ, ਅਸੀਂ ਕਹਿੰਦੇ। ਯਹੂਦੀ ਇੱਕ ਪੰਥ ਹੈ, ਈਸਾਈਅਤ ਇੱਕ ਪੰਥ ਹੈ, ਇਹ ਸਾਰੇ ਪੰਥ ਨੇ।
ਪੰਥ ਨੂੰ ਜਿਹੜਾ ਘਰ ਸਮਝ ਲਵੇ, ਰਸਤੇ ਨੂੰ ਜਿਹੜਾ ਘਰ ਸਮਝ ਲਵੇ, ਰਸਤੇ 'ਚ ਹੀ ਰਹਿ ਜਾਏਗਾ। ਇਸੇ ਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਇੰਜ ਕਹਿੰਦੇ ਨੇ, ਪੰਥਾ ਪ੍ਰੇਮ ਨਾ ਜਾਣਈ। ਜਿਹਨੇ ਰਸਤੇ ਦੀ ਇਤਨੀ ਪਕੜ ਹਾਸਲ ਕਰ ਲਈ, ਰਸਤੇ ਨੂੰ ਘਰ ਸਮਝ ਲਿਆ, ਇਹਦਾ ਘਰ ਨਾਲ ਪ੍ਰੇਮ ਨਹੀਂ ਰਹਿ ਜਾਂਦਾ। ਔਰ ਪਤਾ ਹੈ, ਘਰ ਪਹੁੰਚ ਕੇ ਤੇ ਸਾਰੇ ਝਗੜੇ ਮਿਟ ਜਾਂਦੇ ਨੇ, ਝਗੜੇ ਹੀ ਸਾਰੇ ਰਸਤਿਆਂ ਦੇ ਨੇ। ਇਹ ਵੀ ਮੈਂ ਅਰਜ਼ ਕਰਾਂ, ਟਕਰਾਵ ਵੀ ਸਾਰਾ ਰਸਤਿਆਂ ਦਾ। ਸਾਰੀਆਂ ਨਦੀਆਂ ਵੱਖ-ਵੱਖ ਰਸਤਿਆਂ ਤੋਂ ਜਾਂਦੀਆਂ ਨੇ। ਗੰਗਾ ਹੈ, ਨਰਮਦਾ ਹੈ, ਗੋਦਾਵਰੀ ਹੈ, ਸਤਲਜ, ਬਿਆਸ, ਰਾਵੀ, ਚਨਾਬ, ਜਹਿਲਮ ਹੈ, ਸਿੰਧ ਹੈ, ਇਹ ਇਰਾਕ ਦਾ ਦਜਲਾ ਫਰਾਤ ਹੈ, ਨੀਲ ਨਦੀ ਹੈ ਮਿਸਰ ਦੀ, ਥੇਮ ਦਰਿਆ ਹੈ ਇੰਗਲੈਂਡ ਦਾ। ਇੱਕ ਰਸਤੇ ਤੋਂ ਤੇ ਨਹੀਂ ਜਾਂਦੇ ਸਾਗਰ ਤੱਕ, ਪਰ ਜਦ ਸਾਗਰ ਦੇ ਚ ਪਹੁੰਚ ਜਾਂਦੇ ਨੇ, ਹੁਣ ਤੁਸੀਂ ਲੱਭੋ ਦਜਲਾ ਕਿੱਥੇ ਹੈ ਸਾਗਰ ਦੇ ਚ, ਲੱਭੀਏ ਦਜਲੇ ਨੂੰ, ਲੱਭੀਏ ਗੰਗਾ ਨੂੰ, ਗੰਗਾ ਕਿੱਥੇ ਹੈ, ਨਰਮਦਾ ਕਿੱਥੇ ਹੈ, ਗੋਦਾਵਰੀ ਕਿੱਥੇ ਹੈ, ਬਿਆਸ ਕਿੱਥੇ ਹੈ, ਸਤਲੁਜ ਕਿੱਥੇ ਹੈ? ਸਾਗਰ ਦੇ ਸਤਲੁਜ ਨਹੀਂ ਮਿਲਦਾ, ਸਾਗਰ ਦੇ ਸਾਗਰ ਮਿਲਦਾ ਹੈ। ਸਾਗਰ ਦੇ ਚ ਗੰਗਾ ਨਹੀਂ ਮਿਲਦੀ, ਸਾਗਰ ਦੇ ਸਾਗਰ ਹੀ ਮਿਲਦਾ ਹੈ। ਸਾਗਰ ਦੇ ਚ ਨਰਮਦਾ ਨਹੀਂ ਲੱਭੇਗੀ, ਸਾਗਰ ਦੇ ਸਾਗਰ ਲੱਭਦਾ ਹੈ। ਜਦ ਕੋਈ ਪਰਮਾਤਮਾ ਦੇ ਚ ਲੀਨ ਹੋ ਜਾਂਦਾ ਹੈ, ਉਹਦੀ ਜ਼ਾਤ ਪਾਤ ਮਜ਼ਹਬ ਸਭ ਮਿਟ ਜਾਂਦਾ ਹੈ। ਕਿਉਂ? ਪਰਮਾਤਮਾ ਦਾ ਜਦ ਕੋਈ ਮਜ਼ਹਬ ਨਹੀਂ, ਤੇ ਜਿਹੜਾ ਪਰਮਾਤਮਾ ਦੇ ਚ ਲੀਨ ਹੋ ਗਿਆ, ਉਹਦਾ ਕੋਈ ਮਜ਼ਹਬ ਹੋਵੇਗਾ? ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਬੋਲ ਸੁਣ ਲਓ, ਨਮਸਤਸਤ ਅਜਬੇ ਨਮਸਤੰ ਅਮਜਬੇ। ਅਗਰ ਤੁਹਾਡੇ ਵਿੱਚੋਂ ਕੋਈ ਜਾਪ ਸਾਹਿਬ ਪੜ੍ਹਦੇ ਨੇ ਤੇ ਨਿਤਨੇਮੀ ਸਤਸੰਗੀ, ਨਮਸਤੰ ਅਮਜਬੇ, ਨਮਸਕਾਰ ਹੈ ਪ੍ਰਭੂ ਤੈਨੂੰ, ਤੇਰਾ ਕੋਈ ਮਜ਼ਹਬ ਨਹੀਂ, ਤੇਰੀ ਕੋਈ ਜ਼ਾਤ ਨਹੀਂ, ਤੇਰਾ ਕੋਈ ਮੁਲਕ ਨਹੀਂ, ਅਨਾਮ ਹੈ ਅਠਾਮ ਹੈ, ਤੇਰਾ ਕੋਈ।